सर्दियों के मौसम में लगातार गिरते तापमान और घने कोहरे ने पठानकोट व आसपास के क्षेत्रों में आमजन की परेशानियां बढ़ा दी है सुबह और देर रात के समय सड़कों पर दृश्यता बेहद कम हो जाने से दुर्घटनाओं की आशंका बनी रहती है इसी को देखते हुए पठानकोट के एस एस पी के दिशा निर्देशों के तहत ट्रैफिक पुलिस द्वारा विशेष सुरक्षा एवं जागरूकता अभियान चलाया जा रहा है जिसके चलते इस अभियान की कमान ट्रैफिक पुलिस इंचार्ज रमदत्त ने संभाली हुई है उन्होंने शहर के प्रमुख चौक को चौराहों और व्यस्त सड़कों पर पहुंचकर वाहन चालकों को सुरक्षित ड्राइविंग के नियमों की जानकारी दी और कोहरे से सावधानी बरतने की अपील की दमदत ने कहा कि सर्दी और कोहरे के कारण सड़क पर फिसलन बढ़ जाती है वही दृष्टता कम होने से अचानक सामने आने वाले वाहन या पैदल यात्री नजर नहीं आते जिससे हादसों का खतरा कई गुना बढ़ जाता है उन्होंने विशेष रूप ऐसी रुपया तो वाहन चालकों को दस्ताने दिए वे उन्हें पहनने का आग्रह किया ਉਨ੍ਹਾਂ ਕਹਿਣਾ تھا ਕਿ ਅਤਿਅੰਤ ਠੰਡ ਮੇਂ ਹਾਸੁੰ ਮੋ ਜਾਣੇ ਤੇ ਬ੍ਰੇਕ ਔਰ ਕਲਚ ਪਰ ਪਕੜ ਕਮਜ਼ੋਰ ਪੜ ਜਾਂਦੀ ਜਿਸ ਸੇ ਵਾਹਨ ਪਰ ਨਿਯੰਤਰਣ ਖੋਨੇ ਦੀ ਸੰਭਾਵਨਾ ਰਹਤੀ। ਇਸਕੇ ਲਾਵਾ ਹੈਲਮਟ ਪਹਿਨਨੇ, ਗਰਮ ਕਪੜੋ ਕੇ ਸਾਥ ਰਿਫਲੈਕਟਰ ਯਾ ਚਮਕੀਲੇ ਕਪੜੋ ਕਾ ਪ੍ਰਯੋਗ ਕਰਨੇ ਕੀ ਵੀ ਸਲਾਹ ਦੀ ਗਈ। ਅੱਜ ਮਾਨਯੋਗ ਐਸਐਸਪੀ ਸਾਹਿਬ ਦੀਆਂ ਹਦਾਇਤਾਂ ਦੇ ਮੁਤਾਬਕ ਆਪਾਂ ਟਾਈਮ ਟੂ ਟਾਈਮ ਜਿਹੜੀ ਉਹ ਟ੍ਰੈਫਿਕ ਰੂਲ ਨੂੰ ਲਾਗੂ ਕਰਵਾਉਣ ਵਾਸਤੇ ਜਿਹੜਾ ਯਤਨ ਪ੍ਰਯਾਸ ਕਰਦੇ ਰਹਨੇ ਆਂ ਅੱਜ ਉਹ ਜਿਸ ਤਰ੍ਹਾਂ ਤੁਹਾਡੇ ਸਾਹਮਣੇ ਸਰਦੀਆਂ ਦੇ ਦਿਨ ਨੇ ਤੇ ਲੋਕ ਪਿੰਡਾਂ ਦੇ ਵਿੱਚੋਂ ਬਹੁਤ ਜ਼ਿਆਦਾ ਜਿਹੜੇ ਉਹ ਲੇਬਰ ਕਰਨ ਵਾਸਤੇ ਪਠਾਨਕੋਟ ਆਂਦੇ ਆ ਤੇ ਉਹ ਕੋਈ ਟੂ-ਵਿਲਰ ਤੇ ਆਂਦਾ ਕੋਈ ਸਾਈਕਲ ਤੇ ਆਂਦਾ ਤੇ ਸਰਦੀ ਜ਼ਿਆਦਾ ਹੋਣ ਕਰਕੇ ਇੱਕ ਹੱਥ ਜਿਹੜਾ ਉਹ ਜੇਬ 'ਚ ਪਾਇਆ ਹੁੰਦਾ ਉਹਨਾਂ ਨੇ ਤੇ ਇੱਕ ਹੱਥ ਦੇ ਨਾਲ ਹੀ ਸਾਈਕਲ ਜਾਂ ਸਕੂਟਰ ਫੜ ਕੇ ਚਲਾਉਂਦੇ ਆ ਤੇ ਉਹਦੇ ਨਾਲ ਹਾਸੇ ਜਿਹੜੇ ਨੂੰ ਬਹੁਤ ਜ਼ਿਆਦਾ ਵੱਧ ਰਹੇ ਨੇ ਤੇ ਅੱਜ ਆਪਾਂ ਜਿਹੜੇ ਨੇ ਉਹ ਗਲਵਜ਼ ਖਰੀਦ ਕੇ ਤੇ ਇਹਨਾਂ ਨੂੰ ਸਾਰਿਆਂ ਨੂੰ ਲੋਕਾਂ ਨੂੰ ਗਲਵਜ਼ ਜਿਹੜੇ ਦਿੱਤੇ ਆ ਵੀ ਤਾਂ ਕਿ ਜਿਹੜੇ ਹਾਸੇ ਘਟਾਏ ਜਾ ਸਕਣ ਹਾਂਜੀ ਤੇ ਬਾਕੀ ਆਪਾਂ ਤੁਹਾਡੇ ਮਾਧਿਅਮ ਰਾਈ ਇਹ ਅਪੀਲ ਕਰਨੀ ਚਾਹਾਂਗੇ ਵੀ ਟ੍ਰੈਫਿਕ ਰੂਲ ਜਿਹੜੇ ਨੇ ਉਹ ਸਰਦੀਆਂ ਦਿਨ ਨੇ ਵੱਧ ਤੋਂ ਵੱਧ ਜਿਹੜੇ ਉਹ ਫਾਲੋ ਕਰਨੇ ਚਾਹੀਦੇ ਜੀ ਸਾਰਿਆਂ ਨੂੰ ਧੁੰਦ ਪੈਦੀ ਸਾਰੀ ਧੁੰਦ ਦੇ ਵਿੱਚ ਦੇਖੋ ਜੀ ਆਪਾਂ ਅੱਜ ਜਾਂ ਕੱਲ ਤੁਹਾਡੇ ਮਾਧਿਅਮ ਰਾਈ ਆਪਾਂ ਰੋਡ ਦੇ ਉੱਪਰ ਕਈ ਫੈਕਟਰ ਅੱਗੇ ਪਹਿਲੇ ਵੀ ਕਾਫੀ ਵਾਰ ਲਾ ਚੁੱਕੇ ਆਂ ਔਰ ਕੱਲ ਤੋਂ ਫੇਰ ਆਪਾਂ ਜਿਹੜੇ ਫੈਕਟਰ ਜਿਹੜੇ ਨੇ ਟਰੈਕਟਰ ਟਰਾਲੀਆਂ ਨੂੰ ਜੀਪਾਂ ਵਗੈਰਾ ਨੂੰ ਲਾਵਾਂਗੇ ਜਾਂ ਜਿਹੜੀਆਂ ਪੱਠੇ ਵਾਲੀਆਂ ਟਰਾਲੀਆਂ ਵਗੈਰਾ ਆਉਂਦੀਆਂ ਨੇ ਤਾਂ ਕਿ ਕੋਈ ਹਾਦਸਾ ਨਾ ਹੋ ਚੁਕੇ ਕੋਈ ਤੇਰੀ ਕੀਮਤੀ ਜਾਨ ਜਿਹੜੀ ਉਹ ਬਚਾਈ ਜਾ ਸਕੇ